ਕੇ ਮਰੂੰਗਾ ਅੱਜ, ਤੈਨੂੰ ਦਿਖਾਊਂਗਾ ਮੈਂ ਤੇਰੇ, ਤੈਨੂੰ ਪਤਾ ਲੱਗ ਜੂ ਸਾਰਾ।
ਯਾਰ
ਪੈਸੇ ਮੇਰੇ ਸਾਰੇ ਮੁੱਕਰੀ ਜਾਂਦਾ ਤੂੰ।
ਕੀ ਮੁੱਕ? ਮੈਂ ਤੇਰੇ ਪੈਸੇ ਕਦੋਂ ਮੁੱਕ ਰਿਹਾ ਯਾਰ ਬਾਈ?
ਤੇ ਪੈਸੇ ਮੁੱਕਰਿਆ ਨਹੀਂ ਬਾਈ, 15,000 ਰੁਪਏ ਲੈਣਾ ਨਹੀਂ ਤੇਰੇ ਤੋਂ ਮਹੀਨੇ ਦਾ?
ਯਾਰ ਫਿਰ ਦਵਾਈ ਪੀਣੀ ਹੈ ਭਰਾਵਾ।
ਤੇ ਦਵਾਈ ਪੀਣੀ ਹੈ ਤੇ ਦਵਾਈ ਪੀ ਕੇ ਫੇਰ ਹੀ, ਫੇਰ ਤੂੰ ਆਇਆ ਦਿੰਦਾ ਨਹੀਂਗਾ। ਨਹੀਂ ਬਾਈ, ਮੈਂ ਪੀਣੂ ਅੱਜ, ਮੈਂ ਅੱਜ ਮਰ ਜਾਣਾ ਬਾਈ। ਨਹੀਂ ਬਾਈ, ਮੈਨੂੰ ਦੇ ਦੋ, ਮੈਂ ਨਹੀਂ, ਮੈਂ ਅੱਜ ਮਰ ਜਾਣਾ। ਨਹੀਂ ਬਾਈ, ਨਹੀਂ ਨਹੀਂ ਨਹੀਂ, ਮੈਨੂੰ ਬਾਈ ਦਵਾਈ ਦੇ ਦਿਓ, ਮੈਂ ਅੱਜ ਮਰ ਜਾਣਾ, ਇਹਨੂੰ ਪਤਾ ਲੱਗ ਜਾਊ ਸਾਰਾ।
ਆ ਬਾਈ ਇਹ ਤੂੰ ਬਾਈ ਤੂੰ ਬਾਈ ਹੈਲੋ ਯਾਰ, ਮੇਰੀ ਗੱਲ ਸੁਣ।
ਨਹੀਂ ਬਾਈ, ਮੈਂ ਅੱਜ ਮਰਨਾ ਹੀ ਮਰਨਾ ਬਾਈ, ਮੈਂ ਅੱਜ ਮਰਨਾ ਹੀ ਮਰਨਾ।
ਆ ਭਰਾਵਾ, ਦਵਾਈ ਫੜ ਲੈ, ਦਵਾਈ ਫੜ ਲੈ ਤੂੰ ਯਾਰ, ਦਵਾਈ ਫੜ ਲੈ ਤੂੰ ਯਾਰ।
ਮੈਂ ਬਾਈ ਦੇ ਸਿਰ ਚੜ ਕੇ ਮਰਨਾ। ਤੁਸੀਂ ਭਾਈ ਸਾਰੇ ਗਵਾਹ, ਹੁਣ ਤੁਸੀਂ ਮੇਰੇ ਪਿੱਛੇ ਗਵਾਹੀ ਦੇਣੀ ਆ, ਮੈਂ ਤਾਂ ਮਰ ਜਾਣਾ।
ਬਾਈ ਬਾਈ ਇੱਕ ਮਿੰਟ।
ਦੇ ਦੇ ਮੈਨੂੰ ਸਪਰੇ ਦੇ ਦੇ, ਮੈਂ ਮਰਨਾ, ਮੈਂ ਮਰਨਾ ਹੀ ਅੱਜ।
ਆ ਮੈਂ ਤੇਰੇ ਪੈਸੇ ਦੇ ਦੂੰਗਾ। ਓ ਯਾਰ ਮੈਂ ਬਾਈ ਹੈਲੋ
ਨਹੀਂ ਭਾਈ, ਬਾਈ ਮੈਂ ਤਾਂ ਅੱਜ ਮਰਨਾ ਹੀ ਮਰਨਾ।
ਹੈਲੋ, ਮੈਂ ਤੇਰੇ ਪੈਸੇ ਦੇ ਦੂੰਗਾ ਯਾਰ। ਬਾਈ ਇੱਕ ਮਿੰਟ ਖੜ, ਤੂੰ ਐਸਾ ਇੱਕ ਮਿੰਟ ਖੜ ਜਾ, ਇੱਥੇ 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 ਬਹਿ ਜਾ, ਇੱਥੇ ਬਹਿ ਜਾ ਯਾਰ।
ਮੈਂ
ਬਾਈ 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 ਯਾਰ, ਮੈਂ ਮਾਫੀ ਮੰਗਦਾ ਬਾਈ ਯਾਰ।
ਨਹੀਂ ਬਾਈ, ਮੈਂ ਤੇਰੇ ਸਿਰ ਚੜ ਕੇ ਮਰਨਾ, ਮੈਂ ਤੈਨੂੰ ਦੱਸਤਾ। ਤੂੰ ਨਿੱਤ ਮੈਨੂੰ ਪੈਸੇ ਦਿੰਦਾ ਨਹੀਂ, ਮੈਂ ਜਵਾਕਾਂ ਨੂੰ ਕੀ ਖਵਾਵਾਂ, ਨਿੱਕੇ ਨਿੱਕੇ ਜਵਾਕ ਆ।
ਯਾਰ ਤੂੰ ਹੁਣ ਤੂੰ ਬਾਈ ਇਹ ਦੱਸ ਵੀ ਮੈਨੂੰ 5-6 ਦਿਨ ਹੋ ਗਏ ਯਾਰ, ਦਿਹਾੜੀ ਨਹੀਂ ਆਉਂਦਾ। ਤੇ ਬਾਈ ਹੁਣ ਮੇਰਾ ਕਸੂਰ ਕੀ ਹੈ? ਮੇਰਾ ਕਸੂਰ ਹੈ ਕਿ ਨਹੀਂ, ਦੱਸ।
ਬਾਈ ਮੈਨੂੰ ਪੈਸੇ ਦੇਂਗਾ ਤਾਂ ਫੇਰ ਹੀ ਆਉਂਗਾ, ਮੈਂ ਕਾਹਦੇ ਤੇ ਆਵਾਂ?
ਚੱਲ ਹੌਲੀ ਦਾ ਗੱਲ ਕਰ ਲਾ, ਹੌਲੀ ਗੱਲ ਕਰ। ਆਪਣੇ ਲੋਕ ਲਾ ਦੇ, ਜਿੰਦਾ ਲਾ ਦੇ, ਜਿੰਦਾ ਲਾ ਦੇ ਆਪਣੇ।
ਨਹੀਂ ਬਾਈ, ਮੈਂ ਅੱਜ ਮਰਨਾ ਹੀ ਮਰਨਾ।
ਉਹ ਬਾਈ ਨਾ, ਉਹ ਪੈਸੇ ਦਿੰਦਾ ਅੱਜ, ਪੈਸੇ ਲੈ ਲਾ ਯਾਰ, ਆ ਲੈ ਲਾ, ਪੈਸੇ ਲੈ ਲਾ, ਪੈਸੇ ਲੈ ਲਾ ਯਾਰ, ਪੈਸੇ ਲੈ ਲਾ ਯਾਰ।
ਨਹੀਂ, ਮੈਂ ਅੱਜ ਮਰਨਾ ਹੀ ਮਰਨਾ।
ਇੱਥੇ ਬਹਿ ਜਾ, ਦੱਸ ਦੱਸ, ਤੂੰ ਦੱਸ ਤੇਰੇ ਪੈਸੇ ਕਿੰਨੇ ਆ ਯਾਰ ਬਾਈ? ਆਪਾਂ ਹੌਲੀ ਹੌਲੀ ਬੋਲੋ ਵੀਰੋ, ਹੌਲੀ ਬੋਲ ਪਾ ਯਾਰ।
ਮੇਰੇ ਪੂਰਾ 15,000 ਰੁਪਈਆ ਬਾਈ ਮਹੀਨੇ ਦਾ, 3 ਮਹੀਨੇ, 3 ਮਹੀਨਿਆਂ ਦੇ ਪੈਸੇ ਰਹਿੰਦੇ ਤੇਰੇ ਨਹੀਂ, 3 ਮਹੀਨਿਆਂ ਦੇ
ਆ ਸਾਰੇ ਇਕੱਠੇ ਆ ਦੇਖ, ਕਿੰਨੇ ਕਿੰਨੇ ਆਣੇ, ਕਿੰਨੇ ਕਿੰਨੇ ਆਣੇ ਇਕੱਠੇ ਹੋ ਗਏ ਵੀਰੇ। ਮੇਰੀ ਗੱਲ ਸੁਣ, ਹੌਲੀ ਹੌਲੀ ਬੋਲ ਪਾ। ਜੋ ਤੂੰ ਦੱਸ ਵੀ ਤੇਰੇ ਪੈਸੇ ਕਿੰਨੇ ਆ
15,000 ਰੁਪਈਆ ਮਹੀਨਾ ਬਾਈ, 3 ਮਹੀਨਿਆਂ ਦੇ ਆ, 45,000 ਰੁਪਈਆ ਮੇਰਾ, 45,000 ਰੁਪਈਆ ਮੇਰਾ, 45।
ਬਾਈ? ਪਾਣੀ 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 ਪਿਆ ਇਹਨੂੰ ਲੈ ਕੇ ਯਾਰ। ਆ ਪਾਣੀ ਪੂਣੀ ਪਿਆ ਦੇ ਇਹਨੂੰ ਲੈ ਕੇ ਯਾਰ। 45,000 ਰੁਪਇਆ ਕੋਈ ਤੈਨੂੰ 45,000 ਰੁਪਏ ਦੇ ਦਾਂਗੇ ਵੀ।
ਹਾਂ
ਪਤਾ ਗੱਲ ਕੀ ਹੈ ਬਾਈ, ਤੂੰ ਗਰਮ ਹੋਈ ਜਾਂਦਾ।
ਵੀ ਗਰਮ ਹੋਣਾ ਹੀ ਆ।
ਪਹਿਲਾਂ ਆਪਣੇ ਕਿੰਨੇ ਪੈਸੇ ਆਏ ਹੋਏ ਆ?
ਪਹਿਲਾਂ 10,000 ਰੁਪਈਆ ਆਇਆ ਸਾਰਾ।
ਸਾਰਾ 10,000 ਰੁਪਇਆ ਆਇਆ,
ਹਾਂ, 35,000 ਰੁਪਈਆ ਰਹਿੰਦਾ ਤੁਹਾਡੇ ਨਹੀਂ।
35,000 ਰਹਿ ਗਿਆ। ਕੋਈ ਨਹੀਂ ਬਾਈ, ਤੇਰੇ ਪੈਸੇ ਦੇ ਦਾਂਗੇ। ਫਿਰ ਤੂੰ ਯਾਰ ਮੇਰੀ ਗੱਲ ਸੁਣ, ਤੂੰ ਜਲੂਸ ਕਿਉਂ ਕੱਢੀ ਜਾਂਦਾ?
ਜਲੂਸ ਮੈਂ ਕੱਢਣਾ ਨਹੀਂ, ਮੇਰਾ ਜਵਾਕ ਕੱਢਦੇ ਆ। ਘਰੇ ਖਰਚਾ ਮੰਗਦੀ ਜਨਾਨੀ, ਜਵਾਕ ਖਾਣ ਨੂੰ ਮੰਗਦੇ, ਕਿੱਥੋਂ ਦੇਵਾਂ?
ਆ ਪਾਣੀ ਪਾਣੀ ਪਿਆ ਦੇ ਬਾਈ ਨੂੰ ਯਾਰ, ਪਾਣੀ ਪਿਆ ਦੇ ਯਾਰ।
ਮੈਂ ਨਹੀਂ ਪੀਣਾ ਪਾਣੀ, ਲੈ ਜਾ ਪਰਾਂ, ਮੈਂ ਤਾਂ ਸਪਰੇਅ ਹੀ ਪੀਣੀ ਆ।
ਚੱਲ ਪੀ ਲੈ, ਉਹ ਚੱਲ ਬਾਈ ਬਾਈ ਯਾਰ ਬਾਈ, ਆ ਬਾਈ ਤੂੰ ਬਾਈ ਤੇਰੇ ਤੂੰ ਐ ਕਰ, ਇੱਕ ਮਿੰਟ ਖੜ ਜਾ।
ਮੈਂ ਤੈਨੂੰ ਦੱਸਦਾ ਨਹੀਂ, ਮੈਂ ਪੈਸੇ ਤਾਂ ਤੂੰ ਆਪੇ ਦੇ ਕੇ ਆਏਗਾ ਘਰੇ।
ਮੈਂ ਪੈਸੇ ਤੈਨੂੰ ਪੈਸੇ ਸਾਰੇ ਦੇਵਾਂਗਾ, ਟੈਨਸ਼ਨ ਨਾ ਪੈ, ਬਹਿ ਜਾ, ਪੈਸੇ ਤੈਨੂੰ ਸਾਰੇ ਦੇਵਾਂਗਾ, ਫਿਕਰ ਨਾ ਕਰ ਬਾਈ। ਕੋਈ ਨੀ, ਪਾਣੀ ਨਾ ਪੀਂਦੇ, ਕੋਈ ਨਹੀਂ ਯਾਰ। ਆਹ ਹੱਥ ਹੱਥ ਦੇ ਬਾਈ ਦੇ ਯਾਰ, ਪਤਾ ਕੀ ਕੀ ਉਹ ਦਵਾਈ ਵਾਲਾ ਹੱਥ ਹੈ ਕਿਸੇ ਲੱਗ ਲੱਗ ਲੋਕ ਨਾ ਜਾਣ। ਹੱਥ ਹੱਥ ਲਾ ਬਾਈ ਯਾਰ।
ਨਹੀਂ, ਮੈਂ ਨਹੀਂ ਹੱਥ ਧੋਣੇ, ਮੈਂ ਨਹੀਂ ਧੋਣੇ ਹੱਥ
ਓਏ ਤੈਨੂੰ ਪੈਸੇ ਦੇਈ ਜਾਂਦੇ ਹੁਣ ਤਾਂ ਯਾਰ ਬਾਈ ਯਾਰ।
ਬਾਈ, ਮੈਂ ਤਾਂ ਅੱਜ ਮਰਨਾ ਹੀ ਮਰਨਾ ਬਾਈ।
ਆ ਬਾਹਰ ਖੋਲ ਯਾਰ। ਹੈਲੋ, ਆਇਆ ਬਾਈ, ਆਇਆ ਯਾਰ, ਓਏ ਆਇਆ ਯਾਰ।
ਬਹਿ ਜਾ, ਬਹਿ ਜਾ, ਬਹਿ ਜਾ। ਹਾਂ, ਕੋਈ ਨਹੀਂ ਬਾਈ।
ਪਾਣੀ।
ਬੜਾ ਫਿਰ ਦਵਾਈ ਤਾਂ ਨਹੀਂ ਪੀਤੀ ਸੀ?
ਨਹੀਂ, ਨਹੀਂ, ਨਹੀਂ।
ਆ ਬਸ, ਕੋਈ ਆ ਯਾਰ ਬਾਈ, ਪੱਟੀ ਬਹਿ ਜਾ।
ਨਹੀਂ।
ਕਿਉਂ ਆਇਆ ਕਰੀ ਜਾਂਦਾ ਯਾਰ? ਦੱਸ ਯਾਰ, ਜਵਾਕਾਂ ਨੂੰ ਕਰੀ ਜਾਂਦਾ ਯਾਰ।
ਪਾਣੀ।
ਕੋਈ ਨਹੀਂ, ਮੈਂ ਤੇਰੇ ਇੱਧਰੋਂ ਪੈਸੇ ਦੇ ਦੂੰ ਤੇਰੇ ਮੈਂ, ਕੋਈ ਫਿਕਰ ਨਾ ਕਰ, ਠੀਕ ਹੈ? ਮੇਰੀ ਗੱਲ ਸੁਣਾ, ਆਪਾਂ ਭਾਈਚਾਰਾ ਬਣਾ ਕੇ ਰੱਖਣਾ ਯਾਰ, ਨਾ ਤਾਂ ਜ਼ਿਮੀਦਾਰ ਦਾ ਭਾਈ ਤੇਰੇ ਤੁਹਾਡੇ
ਕੋਈ ਭਾਈਚਾਰਾ ਨਹੀਂ ਰਹਿ ਗਿਆ ਆਪਣਾ, ਮੈਂ ਤਾਂ ਬੱਸ 'ਚ ਜਾਣ ਲੱਗਿਆ ਹੁਣ, ਕੋਈ ਭਾਈਚਾਰਾ ਨਹੀਂ।
ਬਾਈ ਨਾ ਮੈਂ ਤੈਨੂੰ ਮਿੰਨਤ ਕਰੀ ਜਾਂਦਾ ਬਾਈ, ਹੁਣ ਕਿਆ ਕੋਈ ਕਰੀ ਜਾਂਦਾ ਯਾਰ। ਜਾ ਮੈਂ ਜਵਾਕ ਨੂੰ ਕਹਿੰਦਾ ਉੱਥੇ ਜਾ, ਪੈਸੇ ਲੈ ਕੇ ਘਰ ਜਾ ਕੇ ਭੱਜ। ਆ ਬੁਲਟ ਲਾਇਆ, ਮੋਟਰਸਾਈਕਲ ਲਾਇਆ, ਪੈਸੇ ਲਿਆ ਜਾ ਕੇ ਯਾਰ। ਜਾ ਭੱਜ ਭੱਜ। ਤੇਰੇ 35,000 ਲਗਾਉਣਾ।
35,000 ਰੁਪਇਆ ਚਾਹੀਦਾ ਮੇਰਾ।
ਜਾ ਲੈ, ਛੇਤੀ ਕਰ, ਭੱਜ ਭੱਜ ਲਿਆ, ਪੈਸੇ ਲਿਆ ਯਾਰ। ਆ ਭੈਣੇ ਬਣਾ, ਤੁਸੀਂ ਵੀ ਸਮਝਾ ਦਿਓ ਇਹਨੂੰ ਆ ਕੇ ਵੀ ਮਰਨਾ ਕੀ ਹੋ ਜਾਊਗਾ।
ਚੱਲ ਆਉਂਦੇ ਆ ਪੈਸੇ।
ਦੱਸੋ ਮਣਾ, ਦੱਸੋ ਮਣਾ ਜਾ।
ਐ ਨਹੀਂ ਕਰੀਦਾ ਹੁੰਦਾ ਬਾਈ।
ਹੁਣ
ਬਾਈ
ਕੋਈ ਨਹੀਂ ਬਾਈ,
ਕਿਸੇ ਦੀ ਤਾਂ ਸੁਣ ਲਾ, ਕਿਸੇ ਦੀ ਤਾਂ ਸੁਣ ਲਾ।
ਮੈਂ ਕਰਾਂ ਕੀ?
ਪੈਸੇ ਦੇ ਦੂਗਾ ਬਾਈ, ਕੋਈ ਨਹੀਂ।
ਕੋਈ ਨਾ, ਦੇ ਦੂਗਾ।
ਮਰ ਕੇ ਕਿਹੜਾ ਜ਼ਿੰਦਗੀ ਵਾਰ-ਵਾਰ ਆ ਜੂਗੀ।
ਆਹੋ, ਕਹਿੰਦਾ ਜੀ
ਜਾ ਲਿਆ, ਛੇਤੀ ਕਰ ਯਾਰ, 2 ਮਿੰਟ ਚ ਮੁੜਿਆ ਚੰਗਾ।
ਨਹੀਂ ਬਾਈ, ਇਹ ਵੀ ਦਿੰਦਾ ਹੀ ਨਹੀਂ, ਮੂੰਹ
ਨਹੀਂ ਨਹੀਂ ਬਾਈ, ਦੇਊਗਾ ਪੈਸੇ,
ਦੇਊਗਾ ਬਾਈ।
ਕੁਛ ਹੋ ਰਹਿੰਦਾ, ਬਾਅਦ ਚ ਹੱਥ ਨੇ ਮੁੱਕਰ ਜਾਂਦਾ ਇਹ।
ਪੈਸੇ ਦਵਾਵਾਂਗੇ ਬਾਈ, ਇਹ ਤੋਂ ਪੈਸੇ ਦਵਾਵਾਂਗੇ ਤੈਨੂੰ, ਪੈਸੇ ਤਾਂ ਦੇਊਗਾ।
ਨਹੀਂ, ਕਹਿੰਦਾ ਮੈਂ ਦਿੰਨਾ ਪੈਸੇ, ਲੈਣ ਤਾਂ ਗਿਆ ਮੁੰਡਾ ਹੁਣ।
ਤੈਨੂੰ ਪੈਸੇ ਮਿਲ ਜਾਣਾ। ਦੇਖ ਆਪਣੇ ਯਾਰ, ਆਪਾਂ ਭੈਣਾਂ ਖੜੀਆਂ ਹਨਾ, ਠੀਕ ਆ, ਆਪਣੀ ਮਾਸੀ ਹੈ, ਆਪਣੀ ਭੈਣ ਹੈ। ਹੁਣ ਤੈਨੂੰ ਸਮਝਾਈ ਜਾਂਦੀਆਂ, ਐ ਨਾ ਕਰ ਵੀ ਲੜਕੇ ਯਾਰ, ਪਤਾ ਕਿੰਨੇ ਗੱਲਾਂ 'ਚ ਕੁਛ ਨਹੀਂ ਯਾਰ ਹੈ।
ਬਾਈ ਮੈਂ ਨਹੀਂ ਸਮਝਣਾ, ਤੂੰ ਜਿੰਨਾ ਚਿਰ ਮੇਰੇ ਪੈਸੇ ਨਹੀਂ ਦਿੰਦਾ ਉਨਾ ਚਿਰ ਮੈਂ ਤਾਂ ਇਹੀ ਕਰਨਾ।
ਤੈਨੂੰ ਪੈਸੇ ਦੇ ਦਾਂ ਬਾਈ, ਐ ਬੜੇ ਸੇਮ ਵੀਰੇ ਯਾਰ।
ਤੂੰ?
ਆਪ ਤੂੰ ਬਾਈ ਮੇਰੇ ਨਾਲ ਪਹਿਲਾਂ ਕੰਮ ਕੀਤਾ, ਮੇਰੇ ਨਾਲ ਲੱਗਿਆ ਰਿਹਾ ਨਾ?
ਹਾਂ ਬਈ।
ਕਿੰਨੇ ਕਿੰਨੇ ਸਾਲ ਲੱਗੇ ਮੇਰੇ ਨਾਲ?
ਮੈਂ ਲੱਗਿਆ 2 ਸਾਲ।
ਤੇ ਮੈਂ ਤੇਰਾ ਕਦੇ ਰੁਪਈਆ ਰੱਖਿਆ?
ਨਹੀਂ ਬਈ।
ਹੈਂ ਬਾਈ, ਹੁਣ ਉਹ ਬੰਦਾ ਕਹਿੰਦਾ ਮੈਂ ਉਹਦੇ ਪੈਸੇ, ਉਹਨੇ ਮੈਂ ਉਹਦਾ 1 ਰੁਪਈਆ ਮੈਂ ਰੱਖਿਆ। ਤੂੰ ਤਾਂ ਕਹਿੰਦਾ ਮਾੜੀ ਗੱਲ ਬਾਈ।
ਤੇ ਮੇਰੇ ਪੈਸੇ ਪੈਸੇ ਦੇ ਦੂ ਇਹ?
ਬਾਈ ਪਤਾ ਕੀ ਹੈ
ਦੇਊਗਾ ਬਾਈ, ਦੇਊਗਾ ਦੇਊਗਾ।
2 ਮਹੀਨਿਆਂ ਦੇ ਪਹਿਲਾਂ ਨਹੀਂ ਬਾਈ ਦਿੱਤੇ ਨੇ।
ਭੈਣੇ, ਗੱਲ ਪਤਾ ਕੀ ਹੈ? ਕੁਛ ਵੀ ਨਹੀਂ ਗੱਲ ਹੋਈ ਭੈਣੇ, ਐਤਕੀ ਨਾ ਫਸਲ ਨਹੀਂ ਹੋਈ ਤੇ ਇੱਕ ਘਰੇ ਢਿੱਲ ਮੱਠ ਹੋ ਗਈ ਹੈ।
ਚੱਲ ਕੋਈ ਨਾ, ਦੇ ਦੂਗਾ ਇਹ ਪੈਸੇ।
ਹਾਂ, ਬਾਪੂ ਦੀ ਮੌਤ ਹੋ ਗਈ ਸੀ ਤੇ ਪੈਸੇ ਨਹੀਂ ਦੇ ਸਕੇ, ਬਸ ਉਸ ਗੱਲ ਤੋਂ ਇਹ ਮਤਲਬ ਚੜ ਗਿਆ। ਬਾਕੀ ਇਹਨੂੰ ਉਂਗਲ ਲਾਈ ਹੋਈ ਹੈ, ਬੰਦਾ ਬੰਦਾ ਨਹੀਂ ਮਾੜਾ ਇਹ।
ਨਹੀਂ, ਕੋਈ ਨਾ ਬਾਈ, ਇਹ ਵੀ ਨਹੀਂ ਐ।
ਵੱਡੀ ਬਾਈ, ਸਹੀ ਸੀ ਅਸੀਂ ਤੈਨੂੰ ਐ ਕਰ, ਤੂੰ ਸਹੁੰ ਖਾ ਜਾ, ਤੂੰ ਸਹੁੰ ਪਾ ਦੇ ਇਸ ਗੱਲ ਦੀ।
ਨਹੀਂ, ਮੈਨੂੰ ਕਿਸੇ ਨੇ ਉਂਗਲ ਨਹੀਂ ਲਾਈ, ਮੈਨੂੰ ਨਹੀਂ ਲਾਈ ਕਿਸੇ ਨੇ ਉਂਗਲ। ਮੈਂ ਸਹੁੰ ਖਾ ਦਿੰਦਾ, ਕਿਹਦੀ ਸਹੁੰ ਪਾਵਾਂ?
ਐ ਕਰ, ਮੇਰੇ ਤੋਂ ਦੀ ਮਾਂ ਦੀ ਸਹੁੰ ਪਾ
ਤੇਰੀ ਸਹੁੰ ਪਾ ਦਾਂ? ਮੈਂ ਨਹੀਂ ਮਾਂ ਦੀ ਸਹੁੰ ਪਾਉਂਦਾ, ਤੇਰੀ ਸਹੁੰ ਪਾ ਦਿੰਦਾ ਮੈਂ।
ਬਾਈ। ਤੂੰ ਐਸਾ, ਤੂੰ ਮੇਰੇ ਨਾਲ 2 ਸਾਲ ਕੰਮ ਕੀਤਾ ਹੈ, ਤੇਰਾ ਕਦੇ ਰੁਪਈਆ ਰੱਖਿਆ?
ਨਹੀਂ
ਨਹੀਂ ਰੱਖਿਆ।
ਤੈਨੂੰ ਉਂਗਲ ਲਾਉਣ ਦੀ ਕੋਈ ਕਿਹੜੇ ਬੰਦੇ ਨੇ ਕੋਸ਼ਿਸ਼ ਕੀਤੀ ਵੀ ਬੂਟੇ ਦੇ ਲੱਗ ਨਾ ਲੱਗ? ਦੱਸ ਕੇ ਕਿਹੜਾ ਕੌਣ ਬੰਦਾ ਸੀਗਾ ਇਹ? ਦੱਸ ਦੱਸ ਦੇ। ਤੈਨੂੰ ਲਾਈ ਜਗਤਾਰ ਨੇ ਤੈਨੂੰ ਹੱਥ ਉਂਗਲ ਲਾਈ ਸੀ ਨਾ ਵੀ ਬੂਟੇ ਨਹੀਂ ਲੱਗਣਾ?
ਹਾਂ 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 ਹਾਂ।
ਕਿੰਨੀ ਕੋਸ਼ਿਸ਼, ਕਿੰਨੀ ਵਾਰੀ ਉਂਗਲ ਲਾਈ ਤੈਨੂੰ ਉਹ ਬੰਦੇ ਨੇ?
ਉਹਨੇ ਤਿੰਨ ਚਾਰ ਵਾਰੀ ਉਂਗਲਾਂ ਲਾ ਲਈ।
ਤੂੰ ਐ ਕਰ, ਤੂੰ ਇਸ ਗੱਲ ਦੀ ਸਹੁੰ ਪਾ, ਤੈਨੂੰ ਜਗਤਾਰ ਨੇ ਉਂਗਲ ਨਹੀਂ ਲਾਈ।
ਨਹੀਂ, ਮੈਨੂੰ ਕਿਸੇ ਨੇ ਉਂਗਲ ਨਹੀਂ ਲਾਈ, ਮੈਂ ਕਿਵੇਂ ਸਹੁੰ ਪਾਦਾ ਯਾਰ?
ਤੂੰ ਸਹੁੰ ਪਾ ਦੇ ਯਾਰ। ਇਹ ਬਾਈ ਜਗਤਾਰ ਯਾਰ ਮੇਰਾ ਕੰਮ ਖਰਾਬ ਕਰਦਾ। ਆਹ ਫਸਲ ਸਾਰੀ ਬੀਜੀ ਹੋਈ ਹੈ, ਹੈਂ। ਆਹ ਜਿਹੜੀ ਫਸਲ ਸਾਰੀ ਹੈ, ਇਹ ਬੰਦੇ ਕਰਕੇ ਆਪਣੀ ਫਸਲ ਹੈ ਬਾਈ। ਮਤਲਬ ਮਹੀਨੇ ਦਾ ਤੂੰ ਐ ਲਾ ਲਾ ਵੀ 30 35,000 ਰੁਪਈਆ ਆਪਣਾ ਕਦੇ ਗਿਆ ਨਹੀਂ ਸਬਜ਼ੀ ਚੋਂ ਹੈ। ਤੂੰ ਐ ਲਾ ਲਾ ਵੀ ਤੈਨੂੰ ਉਂਗਲ ਨਹੀਂ ਲਾਈ, ਫਿਰ ਤੂੰ ਯਾਰ ਫਿਰ ਗਰਮ ਕਿਉਂ ਬੈਠਾ, ਦੱਸ ਦੇ।
ਨਹੀਂ ਲਾਈ। ਗਰਮ ਮੈਂ ਹੋਣਾ ਹੀ ਆ ਬਾਈ।
ਪੱਟੀ ਅੱਗੇ ਤੇਰੇ ਪੈਸੇ ਰੱਖੇ ਕਿਤੇ ਮੈਂ?
ਅੱਗੇ ਪੈਸੇ ਰੱਖ, ਮੇਰੇ 3 ਮਹੀਨਿਆਂ ਦੇ ਤਾਂ ਰਹਿੰਦੇ ਆ, ਹੋਰ ਅੱਗੇ ਇਦੋਂ ਅੱਗੇ ਮੇਰੇ ਗਰੀਬ ਕੋਲੇ ਕਿੰਨਾ ਕੁ ਸਮਾਨ ਹੁੰਦਾ?
ਉਹ ਭਰਾਵਾ, ਤੂੰ ਇਹ ਚੀਜ਼ ਤਾਂ ਸਮਝਦਾ ਵੀ ਮੇਰੀ ਮਜਬੂਰੀ ਸੀ ਤਾਂ ਤੇਰੇ ਨਾਲ ਹੋਇਆ।
ਸ਼ਾਮ ਨੂੰ ਚੁੱਲ੍ਹਾ ਤਪਾਉਣਾ ਔਖਾ ਹੋ ਜਾਂਦਾ ਚੁੱਲ੍ਹਾ।
ਉਹ ਬਾਈ ਯਾਰ, ਉਹੀ ਜਿਵੇਂ ਜਵਾਕਾਂ ਵਾਲੀਆਂ ਗੱਲਾਂ ਯਾਰ, ਕੋਈ ਚੱਕਰ ਨਹੀਂ, ਜਵਾਕ ਹੋਣ ਵਾਲੇ ਤਾਂ ਤੇਰੇ ਪੈਸੇ ਦੇ ਜਾਂਦੇ ਆ ਯਾਰ।
ਦੁੱਧ ਵੀ ਚਾਹੀਦਾ, ਗੈਸ ਵੀ ਚਾਹੀਦਾ, ਚਾਹ ਪੱਤੀ, ਖੰਡ, ਮਿੱਠਾ, ਦੁੱਧ, ਕੀ ਕੀ ਨਹੀਂ ਚਾਹੀਦਾ, ਸਾਰਾ ਕੁਝ ਚਾਹੀਦਾ।
ਕੋਈ ਨਹੀਂ, ਮੈਂ ਦੇਖਦਾ ਜਵਾਕ ਜਵਾਕ ਆਈ ਜਾਂਦਾ ਹੋਊਗਾ ਯਾਰ, ਬਸ ਠੀਕ ਹੈ। ਉਹ ਆ ਗਿਆ, ਆਈ ਗਿਆ ਬਸ ਯਾਰ, ਠੀਕ ਹੈ। ਭਰਾਵਾ ਤੇਰਾ ਮੱਥਾ ਠੰਮ ਦਿੰਦੇ ਆ, ਤੇਰੇ ਪੈਸੇ ਦੇ ਦਾਂਗੇ, ਕੋਈ ਚੱਕਰ ਨਹੀਂ। ਗਾਹਾਂ ਤੋਂ ਭਰਾਵਾ ਤੂੰ ਆਪ ਤੇਰੇ ਨਾਲ ਪਤਾ ਲੱਗ ਗਿਆ, ਤੂੰ ਤਾਂ ਮਾੜੀ ਗੱਲ ਪਿੱਛੇ ਪਤਾ ਕਰਨ ਵਾਲਾ ਆ ਗਿਆ ਯਾਰ।
ਜਾ ਜਾ, ਤੇਰੇ ਹੱਥ ਬੰਨੇ, ਪੈਸੇ ਦੇ ਮੇਰੇ ਤੇ ਮੈਂ ਵੀ ਜਾਵਾਂ।
ਜਾਂ ਪੈਸੇ ਲਿਆ ਯਾਰ, ਛੋਟਾ ਦੇ ਪੈਸੇ ਨੂੰ ਯਾਰ, ਫੜਾ ਫੜਾ ਦੇ ਇਹਨੂੰ ਪੈਸੇ ਯਾਰ, ਫੜਾ ਦੇ। ਆ ਚੱਕ ਪੈਸੇ ਫੜੇ ਯਾਰ। ਭੈਣੇ ਹੁਣ ਇਹਨਾਂ ਨੇ ਪੈਸੇ ਆ ਗਏ ਨਾ, ਦੇ ਦੇ ਨਾ ਗਵਾਹ ਤੁਸੀਂ ਬਾਈ, ਦੇ ਦੇ ਨਾ।
ਹੂੰ। ਹਾਂ ਬਈ।
ਠੀਕ ਹੈ, ਪੈਸੇ ਆ ਗਏ ਬਾਈ।
ਆ ਗਏ ਬਾਈ, ਆ ਗਏ।
ਭਰਾਵਾ ਤੂੰ ਬਹੁਤ ਜਲੂਸ ਕੱਢਤਾ, ਸਾਰੇ ਪਿੰਡ 'ਚ ਜਲੂਸ ਕੱਢਤਾ ਬਾਈ ਤੂੰ ਯਾਰ।
ਬਾਈ, ਪੈਸੇ ਬਿਨਾ ਬਣਦਾ ਹੀ ਕੁਛ ਨਹੀਂ, ਮੈਂ ਹੀ ਕਰਨਾ, ਜਲੂਸ ਹੀ ਕਰਨਾ, ਮੈਂ ਹੀ ਕਰਾਂ।
ਤੇ ਤੂੰ ਕਹਿੰਦਾ ਦਵਾਈ ਤਾਂ ਨਹੀਂ ਪੀਣੀ ਸੀ, ਤੂੰ ਨਾ ਤੂੰ ਮਰਦਾ ਨਾ ਮੈਨੂੰ ਮਾਰਦਾ ਯਾਰ।
ਤੇ ਫਿਰ ਉਹ ਯਾਰ ਜਵਾਕ ਮੈਨੂੰ ਚੂਣ ਚੂਣ ਖਾਂਦੇ, ਤੂੰ ਤਾਂ ਇੱਕ ਦਿਨ ਹੀ ਮਰਿਆ ਚੰਗਾ।
ਯਾਰ ਮੈਂ ਹੁਣ ਆਹ ਮੋਟਰਸਾਈਕਲ ਲਿਆ, ਹੁਣ ਇਹਦੀ ਕਿਸ਼ਤ ਅੜੀ ਪਈ ਆ। ਮੇਰੇ ਮਜਬੂਰ ਕਰ। ਚਲੋ ਭੈਣੇ ਵਗ ਜਾਓ ਤੁਸੀਂ, ਕੋਈ ਗੱਲ ਨਹੀਂ।
ਬੱਚੇ।
ਹਾਂ ਤੂੰ ਹਾਂ ਤੋੜ ਸਾਗ। ਪਹਿਲਾਂ ਤੁਹਾਨੂੰ ਕਦੇ ਸਾਗ ਤੋੜਨ ਤੋਂ ਰੋਕਿਆ ਸੀ ਕਦੇ ਮੈਂ?
ਨਾ ਨਾ।
ਕਦੇ ਵੀ ਰੋਕਿਆ?
ਨਾ।
ਹਾਂ, ਸਾਡੇ ਪਿੰਡ ਤੇ ਮੇਰੀ ਮਾਸੀ ਹੈ ਪਿੰਡ ਚੋਂ, ਠੀਕ ਹੈ, ਉਹ ਖੜੀ ਕੁੜੀ ਆਪਦੀ ਹੈ। ਅਸੀਂ ਕਦੇ ਵੀ ਇਹਨਾਂ ਨੂੰ ਕਦੇ ਸਾਗ ਤੋੜਨ ਤੋਂ ਰੋਕਿਆ ਹੋਵੇ, ਕਦੇ ਪੱਠੇ ਲੱਗੇ ਤੋਂ ਜਾਣ ਤੋਂ ਰੋਕਿਆ? ਤੂੰ ਤਾਂ ਕਹਿੰਦਾ ਉਹੀ ਐਂ ਕਰੀ ਜਾਂਦਾ ਯਾਰ।
ਚੰਗਾ ਚੰਗਾ ਸਰਦਾਰ, ਗਲਤੀ ਹੋ ਗਈ ਮੇਰੇ ਤੋਂ, ਮਾਫ ਕਰ ਦੇ।
ਲੈ ਗਲਤੀ, ਹੁਣ ਤੂੰ ਕਹਿੰਦਾ ਗਲਤੀ ਹੋ ਗਈ, ਐਂ ਥੋੜੀ ਕਰਦੇ ਹੁੰਦੇ ਯਾਰ ਬਾਈ। ਯਾਰ ਬਾਈ ਤੂੰ ਐਸ ਮੈਨੂੰ
ਚੱਲ ਕੋਈ
ਹੂੰ।
ਵੀ ਇਹ ਜਗਤਾਰ ਦੀ ਗੱਲ ਮਾੜੀ ਹੈ ਕਿ ਚੰਗੀ ਹੈ?
ਮਾੜੀ ਆ ਬਈ ਯਾਰ, ਹੁਣ ਭਰੀ ਭਰਾਈ ਫਸਲ ਅਗਲੇ ਦੀ ਛੱਡਣੀ ਯਾਰ।
ਹੈਂ? ਹੁਣ ਹਾਂ, ਇਹ ਵਿੱਚੋਂ ਵਿੱਚ ਨੂੰ ਫਿਰਦਾ ਸੀਗਾ। ਇਹਨੂੰ ਗੱਲ ਕੁਛ ਨਹੀਂ, ਕੱਲ ਮੇਰੇ ਕੋਲੇ ਆਈ ਹੈ, ਇਹਨੂੰ ਇਹਨੇ ਪੁੱਛਿਆ ਵੀ ਤੂੰ ਬੂਟੇ ਨਾਲ ਕਿੰਨੇ ਤੇ ਲੱਗਿਆ?
ਹਾਂ।
ਕਹਿੰਦਾ ਬਈ ਮੈਂ ਸਾਲ ਤੇ ਲੱਗਿਆਗਾ ਲੱਖ ਰੁਪਏ ਦੇ।
ਹੂੰ।
ਉਹ ਇਹਨੂੰ ਕਹਿੰਦਾ ਵੀ ਮੈਂ ਤੈਨੂੰ 1.5 ਲੱਖ ਰੁਪਏ ਦਊਂ, ਤੂੰ ਮੇਰੇ ਆ ਜਾ। ਦੱਸ ਇਹ ਗੱਲ ਨਹੀਂ ਹੋਈ?
ਅਗਲੇ
ਸੌ ਖਾ ਜਾ ਇਸ ਗੱਲ ਦੀ।
ਇਹ ਗੱਲ ਹੋਈ ਆ।
ਤੇ ਫੇਰ ਤੂੰ ਪਤੰਦਰਾ 50,000 ਪਿੱਛੇ ਮੇਰੇ ਨਾਲ ਤੂੰ 10 ਸਾਲ ਦੀ ਯਾਰੀ ਛੱਡਣ ਲੱਗਿਆ ਸੀਗਾ।
ਬਾਈ, ਪੈਸਾ ਬਹੁਤ ਵੱਡੀ ਚੀਜ਼ ਆ, ਪੈਸਾ ਤਾਂ 1 ਰੁਪਿਆ ਫਰਕ ਪਾ ਦਿੰਦਾ। ਤੇ ਉਹ ਤਾਂ ਮੈਨੂੰ ਫੇਰ ਵੱਧ ਦੇਣ ਲੱਗਿਆ ਤੁਹਾਡੇ ਨਾਲੋਂ।
ਤੇ ਫਿਰ ਤੂੰ ਵੀ ਨਹੀਂ ਨਹੀਂ, ਤੂੰ ਮੇਰੇ ਨਾਲ ਕਿੰਨੇ ਔਖੇ ਸੌਖੇ ਸਾਥ ਖੜਾ ਹੈ, ਮੈਂ ਤੇਰੇ ਨਾਲ ਖੜਾ ਹੈ, ਤੇ ਤੂੰ ਹੁਣ 50,000 ਰੁਪਇਆ, ਉਹ ਸਲਿਆ ਚਗਲ ਬੰਦਾ ਯਾਰ, ਬੰਦਾ ਉਹ ਜਿਹਦੇ ਨਾਲ ਤੂੰ ਪਿੱਛੇ ਤੂੰ ਮੇਰੇ ਨਾਲ ਕਰੀ ਜਾਂਦਾ ਯਾਰ। ਐ ਐ ਥੋੜੀ ਕਰਦੇ ਹੁੰਦੇ ਆ।
ਬਾਈ, ਪੈਸਾ ਹੀ ਸਾਰਾ ਕੁਝ ਆ।
ਬਈ ਜਿੱਦਾਂ ਤੇਰੇ ਨਾਲ ਕੀ ਹੈ ਤੇ ਤੂੰ ਤੇਰੇ ਨਾਲ ਕਦੇ ਆਹ ਬੰਦੇ ਤੇ ਨਾਲ ਮਾੜਾ ਟਾਈਮ ਆ ਗਿਆ ਸੀਗਾ, ਠੀਕ ਹੈ, ਪਿਓ ਇਹਦਾ ਮਰ ਗਿਆ ਸੀ ਬਈ, ਮਾਂ ਤੇਰੀ ਮਰ ਗਈ ਸੀ ਨਾ।
ਹਾਂ।
ਕਿੰਨੇ ਕਿੰਨੇ ਟਾਈਮ ਦੇ ਉਹਨਾਂ ਦੀ ਮੌਤ ਹੋਈ ਸੀ ਬਈ ਆਪਸ ਵਿੱਚ ਦੀ?
ਥੋੜੇ ਦਿਨਾਂ ਦੇ ਬਾਅਦ ਹੋਈ।
ਥੋੜੇ ਦਿਨਾਂ 'ਚ। ਇਹ ਬੰਦੇ ਨੂੰ ਉਹਨਾਂ ਨੇ ਕਿਹਾ ਵੀ ਤੈਨੂੰ ਉਸ ਟਾਈਮ 2 ਸਾਲਾਂ ਦੀ ਗੱਲ ਹੈ ਵੀ ਤੈਨੂੰ ਅਸੀਂ 1.5 ਲੱਖ ਰੁਪਏ ਦਿੰਦੇ ਆ, ਤੇ ਇਹ ਬੰਦਾ ਬਾਈ ਉੱਥੇ ਡੋਲਿਆ ਨਹੀਂ, ਕਹਿੰਦਾ ਵੀ ਮੈਂ ਤਾਂ ਬਾਈ ਜਿੱਥੇ ਲੱਗਿਆ ਉੱਥੇ ਲੱਗੂਗਾ। ਇਹ ਹੁੰਦੀ ਹੈ ਇਨਸਾਨੀਅਤ। ਤੇ ਤੂੰ ਤਾਂ ਕਹਿੰਦਾ ਮਾੜੀ ਜਿਹੀ ਗੱਲ ਪਿੱਛੇ ਤੂੰ ਤਾਂ ਉਹ ਕਰ ਗਿਆ ਯਾਰ ਵੀ ਐ ਨਹੀਂ ਬਈ, ਐ ਨਹੀਂ, ਐ ਨਹੀਂ ਯਾਰ।
ਕੋਈ ਨਹੀਂ ਬਾਈ, ਫਸਲ ਤੇਰੀ ਪਲਾ ਕੇ ਜਾਊਂਗਾ, ਐ ਨਹੀਂ ਜਾਂਦਾ ਪੈਸੇ ਲੈ ਕੇ।
ਨਹੀਂ ਨਹੀਂ, ਫਿਰ ਤੇਰੀ ਗੱਲ ਮਾੜੀ ਹੈ ਨਾ। ਹੁਣ ਤੂੰ ਤਾਂ ਪਲਾ ਕੇ ਜਾਏਗਾ, ਤੇ ਜਿਹੜਾ ਤੂੰ ਮੇਰੇ ਨਾਲ 6 ਮਹੀਨੇ ਦੀ ਸਾਲ ਦੀ ਗੱਲ ਹੋਈ ਆ, ਉਹ ਤਾਂ ਗਲਤ ਹੈ ਤੇਰੀ। ਬਾਈ ਤੂੰ ਮਾੜਾ ਸਮਝਾ ਇਹਨੂੰ ਯਾਰ ਵੀ ਐ ਨਹੀਂ ਕਰਦੇ।
ਉਹ ਯਾਰ ਵੇਖੀ ਜਾਊਗੀ, ਕੋਈ ਨਹੀਂ, ਮੈਂ ਤੇਰੇ ਨਾਲ ਹੀ, ਮੈਂ ਕਿਹੜਾ ਤੇਰੇ ਤੋਂ ਭੱਜਦਾ ਬਾਈ।
ਆਏ ਨਹੀਂ ਕਰੀਦਾ ਹੁੰਦਾ ਜਿੱਥੇ ਲੱਗਿਆ ਹੋਵੇ ਕੋਈ।
ਤੇ ਫਿਰ ਜੇ ਤੂੰ ਰੌਲਾ ਨਾ ਪਾਉਂਦਾ, ਤੂੰ ਮੈਨੂੰ ਘਰੇ ਆ ਕੇ ਵੀ ਕਹਿ ਸਕਦਾ ਸੀ ਬਾਈ ਪੈਸੇ ਦੇ ਮੈਨੂੰ। ਕਹਿੰਦਾ ਤੂੰ ਤਾਂ ਮੇਰਾ ਦਵਾਈ ਪੀਣ ਪੈ ਗਿਆ ਯਾਰ।
ਬਾਈ ਸੁਣਦਾ ਹੀ ਨਹੀਂ ਕੋਈ। ਤੂੰ ਸ਼ਾਮ ਨੂੰ ਤੜਕੇ ਤਾਂ ਕਹਿ ਦਿੰਦਾ ਚੱਲ ਕੋਈ ਨਹੀਂ ਸ਼ਾਮ ਨੂੰ ਕਰਦੇ ਆ ਤੇਰਾ, ਤੇ ਸ਼ਾਮ ਨੂੰ ਫਿਰ ਮੈਂ ਉਵੇਂ ਬਰੰਗ ਚੱਟੀ ਵਾਂਗੂ ਜਾਣਾ ਘਰੇ।
ਓ ਯਾਰ ਤੂੰ ਤਾਂ ਉਹੀ ਗੱਲਾਂ ਜਵਾਕਾਂ ਦੀਆਂ ਗੱਲਾਂ ਕਰੀ ਜਾਂਦਾ ਯਾਰ, ਦੱਸ ਹੈਂ, ਐ ਥੋੜੀ ਕਰਨਾ ਜਿਵੇਂ ਤੂੰ ਕਰੀ ਜਾਂਦਾ ਬਾਈ ਯਾਰ।
ਭਰਾਵਾ ਐ ਨਹੀਂ ਕਰਦੇ ਹੁੰਦੇ, ਠੀਕ ਹੈ। ਹੁਣ ਉਹ ਪੁੱਤ ਕਿਹਤੋਂ ਪੈਸੇ ਫੜ ਕੇ ਲਿਆਇਆ ਤੂੰ? ਆੜ੍ਹਤ ਘਰੋਂ ਲੈ ਕੇ ਆਇਆ ਫੜ ਕੇ? ਘਰੇ ਹਲੇ 1 ਰੁਪਈਆ ਨਹੀਂ, ਆੜ੍ਹਤ ਘਰੋਂ ਪੈਸੇ ਲੈ ਕੇ ਆਇਆ ਬੰਦਾ ਉਹ। ਦੱਸ ਕਿੰਨੇ ਰੁਪਈਏ ਵਿਆਜ ਤੇ ਦਿੱਤੇ ਉਹਨੇ?
ਉਹਨੇ 1000 ਦੇ ਵਿਆਜ ਤੇ।
ਹੈ ਮਤਲਬ 1 ਰੁਪਈਏ ਦੇ ਵਿਆਜ ਤੇ ਪੈਸੇ ਦਿੱਤੇ ਉਹਨੇ, ਦੱਸ ਤੂੰ। ਆਹ ਜਗਤਾਰ ਆ ਤੇਰੀ ਬਹੁਤ ਮਾੜੀ ਗੱਲ ਆ, ਤੂੰ ਉਂਗਲ ਲਾਉਂਦਾ ਪੁੱਠੀ ਹੈ ਕਦੇ ਬੰਦੇ ਦੰਦ ਹੁਣ ਦੰਦ ਕੱਢੀ ਜਾਂਦਾ, ਤੇਰੀ ਬਹੁਤ ਮਾੜੀ ਗੱਲ ਆ ਇਹ। ਆਹੀ ਬੰਦਾ ਨਾ
ਮੈਂ ਤਾਂ ਇਹਦੇ ਨਾਲ ਹੀ ਲੱਗਣਾ,
ਤੇ ਲੱਗ ਜਾ ਫਿਰ, ਕੋਈ ਚੱਕਰ ਨਹੀਂ ਬਾਈ ਯਾਰ। ਮੇਰਾ ਜਿਹੜਾ ਹਾਂ ਮੇਰਾ ਜਿਹੜਾ ਕੰਮ ਹੈ ਉਹ ਕਰਾ ਜਾ ਪੂਰਾ, ਜਿਹਦੇ ਨਾਲ ਮਰਜ਼ੀ ਲੱਗ, ਕੋਈ ਚੱਕਰ ਨਹੀਂ ਯਾਰ, ਠੀਕ ਹੈ।
ਤੇਰੀ ਫਸਲ ਭੁਲਾ ਦੂੰ।
ਪਰ ਤੇਰੀ ਬਹੁਤ ਮਾੜੀ ਗੱਲ ਹੈ, ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ, ਠੀਕ ਹੈ। ਤੇ ਦਵਾਈ ਪੀਣ ਲੱਗਾ ਸੀ। ਆਹ ਬਾਈ ਦੇਖੋ, ਆਹ ਜਿਹੜਾ ਬੰਦਾ ਅਸੀਂ ਵੀਡੀਓ ਬਣਾਈ ਹੈ, ਆਹ ਮੋਟਰ ਤੇ ਆ ਕੇ ਦਵਾਈ ਪੀਂਦਾ ਸੀਗਾ, ਠੀਕ ਹੈ। ਤੇ ਜੇ ਦਵਾਈ ਪੀ ਲੈਂਦਾ ਤਾਂ ਇਹ ਤਾਂ ਸਾਡੇ ਕੋਲ ਵੀਡੀਓ ਬਣ ਗਈ ਸੀ, ਸਾਡਾ ਡੱਕਾ ਨਹੀਂ ਆਉਣਾ ਸੀਗਾ, ਨੁਕਸਾਨ ਤੇਰਾ ਹੋਣਾ ਸੀ, ਤੇਰੀ ਵੀਡੀਓ ਬਣਾ ਲਈ ਸੀ, ਠੀਕ ਹੈ। ਅਸੀਂ ਤਾਂ ਜਾ ਕੇ ਉਹਨਾਂ ਨੂੰ ਦਿਖਾ ਦਿੰਦੇ ਵੀ ਬਾਈ ਐਂ ਕਰਕੇ ਬੰਦੇ ਨੇ ਦਵਾਈ ਪੀਤੀ ਹੈ ਤੇ ਪਰਚਾ ਤੇਰੇ ਤੇ ਹੋਣਾ ਸੀ, ਪਰਚਾ ਸਾਡੇ ਤੇ ਨਹੀਂ ਹੋਣਾ ਸੀਗਾ। ਨਹੀਂ ਤਾਂ ਤੂੰ ਮਰਦਾ ਨਾ, ਤੇਰੇ ਤੇ ਪਰਚਾ ਹੁੰਦਾ। ਇਹ ਗੱਲ ਵਧੀਆ ਕਿ ਮਾੜੀ ਗੱਲ ਹੈ? ਇਹ ਗਲਤੀ ਮੰਨਦਾ
ਮੰਨਦਾ ਗਲਤੀ।
ਫੇਰ ਇਹਦਾ ਮਤਲਬ ਥੋੜੀ ਹੈ ਜੇ ਤੁਸੀਂ ਕਿਸੇ ਤੋਂ ਪੈਸੇ ਲੈਣੇ ਆ ਜਾਂ ਕਿਸੇ ਦੇ ਪੈਸੇ ਦੇਣੇ ਆ ਤਾਂ ਤੁਸੀਂ ਦਵਾਈ ਦਾ ਡੱਬਾ ਚੱਕ ਲਓ, ਦਵਾਈ ਪੀਣ ਲੱਗ ਜਾਓ ਯਾਰ, ਹੈਂ। ਫਿਰ ਲੋਕਾਂ ਨੇ ਮੈਨੂੰ ਕਹਿਣਾ ਸੀਗਾ ਵੀ ਉਹ ਬੰਦਾ ਮਰੀ ਜਾਂਦਾ ਹੈ, ਉਹਦੀ ਵੀਡੀਓ ਬਣਾਈ ਜਾਂਦਾ। ਵੀਡੀਓ ਬਣਾਉਣਾ ਬਾਈ ਇੱਕ ਮਜਬੂਰੀ ਬਣ ਜਾਂਦੀ ਹੈ, ਹੈਂ ਬਾਈ। ਇਹ ਵੀਡੀਓ ਬਣਾਉਣੀ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ, ਹੈਂ।
ਹਾਂ ਹਾਂ ਵੀਰੇ,
ਜੇ ਅਸੀਂ ਵੀਡੀਓ ਨਾ ਬਣਾਉਂਦੇ ਇਹ ਮਰ ਜਾਂਦਾ ਬਾਈ।
ਇਹ ਮਰ ਜਾਂਦਾ, ਕਿਹਦੇ ਘਰ ਦੇ ਤੈਨੂੰ ਖਿੱਚੀ ਫਿਰਦੇ ਬਾਈ।
ਖਿੱਚੀ ਫਿਰ ਘਰ ਦੇ ਵੀ ਖਿੱਚੀ ਫਿਰਦੇ ਬਾਈ, ਮੈਨੂੰ ਪੁਲਿਸ ਨੇ ਛੱਡਣਾ ਹੀ ਨਹੀਂ ਸੀ, ਹੈਂ।
ਹਾਂ।
ਬਾਕੀ ਜਗਤਾਰ ਦੀ ਗੱਲ ਮਾੜੀ ਹੈ, ਜਿਹੜਾ ਉਂਗਲਾਂ ਲਾਉਂਦਾ ਪੁੱਠੀਆਂ ਯਾਰ। ਹਾਂ ਬਾਕੀ ਤਾਂ ਹਾਂ ਉਹ ਕੁੜੀਆਂ ਉਹਨਾਂ ਨੂੰ ਲੈ ਜਾਂਦੇ ਵਿਚਾਰਿਆਂ ਨੂੰ, ਠੀਕ ਹੈ। ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ ਤੇ ਵੀ ਲੜਕੇ ਚੱਕ ਕੇ ਹੀ ਤੇ ਕੰਮ ਕਰ, ਫਸਲ ਪਾਲਣੀ ਹੈ ਯਾਰ, ਹੈਂ। ਹੁਣ ਤੂੰ ਮੈਨੂੰ ਇਹ ਦੱਸ ਵੀ ਕਿਸੇ ਦੇ ਮਗਰ ਲੱਗੇਗਾ ਕਿ ਨਹੀਂ ਲੱਗਦਾ,
ਨਹੀਂ ਨਹੀਂ, ਕਿਸੇ ਦੇ ਮਗਰ ਤਾਂ ਕੀ ਲੱਗਣਾ।
ਹੈਂ? ਇਹਨਾਂ ਜਿਹੜੇ ਲੋਕ ਚੁਗਲਖੋਰ ਹੈ, ਜਿਹੜੇ ਉਂਗਲਾਂ ਲਾਉਂਦੇ ਆ ਨਾ, ਉਹਨਾਂ ਨੇ ਤਾਂ ਆਪਦਾ ਆਪਦਾ ਫਾਇਦਾ ਦੇਖਣਾ ਹੈ, ਤੁਹਾਡੇ ਵਰਗੇ ਬੰਦੇ ਦਾ ਕੋਈ ਫਾਇਦਾ ਨਹੀਂ ਦੇਖਣਾ। ਇਹਨਾਂ ਨੂੰ ਇੱਧਰ ਵੀ ਗੱਲ ਸੁਣੋ ਹੁਣ, ਇਹਨਾਂ ਨੂੰ ਇਹ ਵੀ ਗਰੀਬ ਬੰਦਿਆਂ ਦੇ ਮਗਰ ਲੱਗ ਕੇ, ਗਰੀਬ ਬੰਦੇ ਆ ਤੇ ਸਾਡੇ ਮਗਰ ਲੱਗ ਕੇ ਖਣੀ ਇਹ ਖਿਸਕ ਜਾਣਗੇ, ਤਿਲਕੀ ਜਾਣਗੇ। ਕਦੇ ਵੀ ਆਪਦੇ ਆਪ ਨੂੰ ਛੋਟਾ ਨਾ ਸਮਝੋ, ਅਮੀਰ ਹੈ ਤੂੰ ਤੇ ਠੀਕ ਹੈ, ਦਿਲ ਦਾ ਅਮੀਰ ਹੋਣਾ ਜ਼ਰੂਰੀ ਹੈ। ਹੁਣ ਆਪਣਾ ਹਿਸਾਬ ਓਕੇ ਹੈ? ਹੁਣ ਤੂੰ ਲੱਗੇਗਾ ਉਹਦੇ ਨਾਲ?
ਓਕੇ ਬਾਈ। ਨਹੀਂ ਨਹੀਂ, ਹੁਣ ਨਹੀਂ
ਫਿਰ ਤੂੰ ਹੁਣ ਉਹਨੂੰ ਸਿੱਧਾ ਕਹਿ ਦੇ, ਕਹਿ ਯਾਰ ਮੈਂ ਤਾਂ ਲੈ ਜੱਟ ਮੇਰੀ ਜ਼ਬਾਨ ਹੈ, ਮੈਂ ਵੀ ਦਾ ਪੁੱਤ ਦੀ ਕਹਿ, ਮੈਂ ਤੇਰੇ ਨਹੀਂ ਲੱਗਦਾ ਯਾਰ।
ਬਾਈ, ਜ਼ਬਾਨ ਹੋ ਗਈ ਇੱਕ ਕਿਸਾਨ ਦੇ ਪੁੱਤ ਦੀ, ਹੁਣ ਨਹੀਂ ਲੱਗਦਾ।
ਹਾਂ ਠੀਕ ਹੈ, ਗਲਤੀ ਮੰਨਦਾ ਹੁਣ ਆਪਦੀ, ਠੀਕ ਹੈ।
ਹਾਂ
ਚਲੋ ਬਾਈ ਵਿਚਾਰੇ ਨੂੰ ਆਏ ਸੀ ਵੀ ਉਹ ਗਰੀਬ ਬੰਦਾ ਸੀ, ਇਹਨੂੰ ਯਾਰ ਕਿਸੇ ਨੇ ਹਾਂ ਉਹ ਦੇਤਾ ਸੀਗਾ, ਕੀ ਹੈਗਾ ਲਾਲਚ ਦਿੱਤਾ ਸੀ ਗਰੀਬ ਬੰਦੇ ਨੂੰ, ਚਲੋ ਹੁੰਦਾ ਹੀ ਹੈ ਯਾਰ ਪੈਸੇ ਧੇਲੇ ਦਾ।
ਚੰਗਾ ਬਾਈ,
ਚਲੋ ਹੁਣ ਚੰਗੀ ਤਰ੍ਹਾਂ ਪਾਣੀ ਪੂਣੀ ਲਾ ਦੇ ਵੀ ਰਣ ਕੇ।
ਠੀਕ ਆ ਬਾਈ।
ਹਾਂ ਫਸਲ ਆਪਣੀ ਬਹੁਤ ਸੋਹਣੀ ਹੈ ਕਿਰਪਾ ਨਾਲ ਤੇ ਬਾਬੇ ਦੀ ਕਿਰਪਾ ਐਤਕੀ। ਤੇ ਬਾਈ ਦੇਖੋ ਜੀ, ਆਹ ਬੰਦੇ ਨੇ ਦੇਖ ਲਓ ਕਿੱਡਾ ਵੱਡਾ ਨੁਕਸਾਨ ਕਰਾ ਦਿੱਤਾ। ਕਹਿੰਦੇ ਨਾ ਚੁਗਲੀ ਘਰ ਪੱਟਣ ਦੀ ਹੈ। ਤੇ ਆਹ ਮੋਟਰ ਤੇ, ਮੇਰੀ ਮੋਟਰ ਤੇ ਬੰਦੇ ਨੇ ਦਵਾਈ ਪੀ ਲੈਣੀ ਸੀ ਬਾਈ ਤੇ ਮਸਾਂ ਬਚਿਆ। ਜੇ ਇਹ ਬੰਦਾ ਅਸੀਂ ਉਹ ਕੁੜੀਆਂ ਨਾ ਆਉਂਦੀਆਂ, ਉਹਨਾਂ ਦੇ ਹੱਥ 'ਚੋਂ ਨਾ ਮੁੰਡਾ ਹੋਰ ਹੈ ਪਿੰਡ ਦਾ ਇੱਥੇ ਕਿਸੇ ਦੇ ਸਿਰੇ ਲੱਗਿਆ ਹੋਇਆ, ਉਹ ਬੰਦਾ ਨਾ ਆਉਂਦਾ ਤਾਂ ਕੰਮ ਖਰਾਬ ਹੋ ਗਿਆ ਸੀਗਾ, ਠੀਕ ਹੈ। ਸੋ ਬਾਈ ਪਹਿਲੀ ਗੱਲ ਹੈ, ਵੀਡੀਓ ਤੁਸੀਂ ਬਣਾਓ, ਜੇ ਕੋਈ ਬੰਦਾ ਤੁਹਾਡਾ ਦਵਾਈ ਪੀਂਦਾ ਜਾਂ ਤੁਹਾਡਾ ਨਾਂ ਲੈ ਕੇ ਕੁਛ ਵੀ ਹੈ, ਉਹ ਵੀਡੀਓ ਬਣਾਉਣੀ ਬਣਦੀ ਹੈ, ਠੀਕ ਹੈ। ਆ ਜਾ ਮਾੜਾ ਜਿਹਾ ਮੁੰਡਿਆ, ਚੱਲ ਗਏ ਘਰੇ ਹੁਣ ਤੇ ਰੋਟੀ ਪਾਣੀ ਖਵਾਉਣੇ ਤੈਨੂੰ, ਚਾਹ ਪਾਣੀ ਹੱਥ ਨੇ ਪੈਗ ਸ਼ੈਗ ਵੀ ਲਵਾਵਾਂਗੇ ਤੈਨੂੰ, ਠੀਕ ਹੈ।
ਖੁਸ਼ ਆ ਓਏ, ਪੈਗ ਦੇ ਨਾਲ ਉਹਦੀ ਛਾਲ ਮਾਰ ਕੇ ਉੱਠ ਖੜਦਾ ਹੈ। ਕਿਹੜੀ ਪੀਣੀ ਹੈ? ਘਰ ਦੀ ਗੱਡੀ ਪਿਆ ਦਈਏ?
ਫੇਰ ਤਾਂ ਬਾਹਲੀ ਵਧੀਆ ਗੱਲ ਆ।
ਮੈਂ ਤੈਨੂੰ ਘਰ ਦੀ ਗੱਡੀ ਪਿਆਵਾਂਗੇ ਨਾਲ। ਹੋਰ ਮੁਰਗਾ ਕਿ ਮੱਛੀ?
ਜੋ ਤੁਹਾਡਾ ਮਨ ਕਰਦਾ ਸਰਦਾਰ ਜੀ।
ਨਾ ਮੇਰਾ ਤਾਂ ਹੁਣ ਸਾਲਾ ਤੂੰ ਹੁਣ ਸਰਦਾਰ ਚ ਆ ਗਿਆ ਤੇ ਉਦੋਂ ਦਵਾਈ ਚੱਕ ਕੇ ਪੀਂਦਾ ਸੀਗਾ ਹੈ। ਦੱਸ, ਹੱਸਦਾ ਨਹੀਂ, ਬੋਲਦਾ ਨਹੀਂ ਓਏ।
ਪੈਗ ਦਾ ਨਾਂ ਲੈ ਕੇ ਤੇ ਤੁਸੀਂ ਦਿਲ ਹੀ ਖੁਸ਼ ਕਰਤਾ ਸਰਦਾਰ ਜੀ।
ਖੁਸ਼ ਤਾਂ ਕਰ ਸਾਲਾ ਤੂੰ ਮਤਲਬ, ਜੇ ਉਹ ਗੱਲ ਤਾਂ ਬੋਤਲ ਦਾ ਫਰਕ ਹੀ ਹੈ। ਉਦੋਂ ਤੇਰੇ ਹੱਥ 'ਚ ਬੋਤਲ ਹੋਰ ਸੀ ਤੇ ਹੁਣ ਦੂਜੀ ਬੋਤਲ ਹੈ। ਤੇ ਹੁਣ ਤੂੰ ਪਹਿਲਾਂ ਹੀ ਕਹਿ ਦਿੰਦਾ ਹੈ ਵੀ ਐਂ ਕਰਕੇ ਸਰਦਾਰ ਜੀ ਮੈਨੂੰ ਪੈਸੇ ਦੀ ਲੋੜ ਆ, ਆਪਾਂ ਤੈਨੂੰ ਪੈਸੇ ਹੋਰ ਲਿਆ ਆਂਦੇ ਯਾਰ।
ਚੱਲ ਕੋਈ ਨਹੀਂ ਬਾਈ,
ਹੁਣ ਵੀ ਅਸੀਂ ਆੜ੍ਹਤ ਤੋਂ ਲੈ ਕੇ ਆਏ ਆ, ਐ ਨਹੀਂ ਕਰੀ ਜਾਂਦਾ ਯਾਰ।
ਠੀਕ ਹੈ।
ਹਾਂ, ਸੋ ਦੋਸਤੋ, ਇਹ ਸਾਡੀ ਵੀਡੀਓ ਸੀ ਮੈਸੇਜ ਲਈ। ਭੱਟੀ ਸਾਹਿਬ, ਇਹ ਵੀਡੀਓ ਕਾਹਦੇ ਲਈ ਬਣਾਈ ਹੈ ਬਾਈ?
ਇਹ ਮੈਸੇਜ ਵਾਸਤੇ ਬਣਾਈ ਹੈ ਜੀ ਆਪਾਂ।
ਹਾਂ, ਜਿਵੇਂ ਆਪਾਂ ਕਹਿੰਦੇ ਸੀਰੀ ਤੇ ਜੱਟ ਦੀ ਸਾਂਝ ਹੈ ਜੀ, ਹਨਾ, ਉਹਦੇ ਲਈ ਕੀ ਤੁਸੀਂ ਆਪਦੇ ਰਿਵਿਊ ਦਿਓ ਬਾਈ।
ਰਿਵਿਊ ਤਾਂ ਇਹ ਆ ਵੀ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ। ਜੇ ਕੋਈ ਗਰੀਬ ਬੰਦਾ ਉਹਦਾ ਵੀ ਦੁੱਖ ਦਰਦ ਸਮਝਣਾ ਚਾਹੀਦਾ ਵੀ ਯਾਨੀ ਕਿ ਘਰੇ ਕੋਈ ਪ੍ਰੋਬਲਮ ਹੋਊਗੀ ਤਾਂ ਹੀ ਬੰਦਾ ਮੰਗਦਾ, ਨਹੀਂ ਐਵੇਂ ਕੌਣ ਕਿਸੇ ਤੋਂ ਮੰਗਦਾ।
ਹੂੰ ਹੂੰ
ਹਰੇਕ ਬੰਦਾ ਕਹਿੰਦਾ ਮੈਂ ਕਿਸੇ ਤੋਂ ਘੱਟ ਨਹੀਂ।
ਹੂੰ
ਤੇ ਮੰਗਣ ਗਿਆ ਸੋ ਮਰ ਗਿਆ, ਤੇ ਮੰਗਣਾ ਮਰਨ ਦੇ ਬਰਾਬਰ ਆ।
ਸੋ ਉਹਦੀ ਮਿਹਨਤ ਕਰੋ ਬਾਈ, ਠੀਕ ਹੈ।
ਤੇ ਮਿਹਨਤ ਕਰਦੇ ਆ ਤੇ ਮਿਹਨਤ ਦੇ ਅਗਲੇ ਦੇ ਪੈਸੇ ਕਿਸੇ ਦੇ ਰੱਖੋ ਨਾ।
ਹਾਂ, ਰੱਖੋ ਨਾ, ਤੇ ਕਈ ਵਾਰ ਬੰਦੇ ਦੇ ਗਲ 'ਚ ਅੰਗੂਠਾ ਵੀ ਨਾ ਦਿਓ ਵੀ ਬਾਈ ਮੈਂ ਤਾਂ ਪੈਸੇ ਹੁਣੇ ਹੀ ਲੈਣੇ ਆ।
ਹਾਂ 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 ਹਾਂਜੀ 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 ਹਾਂਜੀ।
ਤੇ ਕਈ ਵਾਰ ਬੰਦੇ ਦੀ ਮਜਬੂਰੀ ਹੁੰਦੀ ਹੈ, ਬੰਦੇ ਕੋਲ ਪੈਸੇ ਨਹੀਂ ਹੁੰਦੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਅਸੀਂ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਇਹੋ ਜਿਹੇ ਡਰਾਮੇ ਬਣਾ ਬਣਾ ਦੇਵਾਂਗੇ। ਤੇ ਧੰਨਵਾਦ ਬਾਈ। ਵੀਡੀਓ ਕਿਵੇਂ ਲੱਗੀ ਇਹ ਤੁਸੀਂ ਕਮੈਂਟਾਂ 'ਚ ਦੱਸਣਾ ਹੈ। ਸਾਡੀ ਰਜਿੰਦਰ ਭੱਟੀ ਦੀ ਕਿਵੇਂ ਐਕਟਿੰਗ ਲੱਗੀ ਹੈ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ। ਸਤਿ ਸ਼੍ਰੀ ਅਕਾਲ। ਠੀਕ ਹੈ, ਓਕੇ ਬਾਈ ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਹਾਂਜੀ ਠੀਕ ਆ ਬਾਈ ਜੀ, ਓਕੇ ਜੀ।
ਓਕੇ ਜੀ।